ਬੋਲੇ ਸੋ ਨਿਹਾਲ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅੱਜ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ, ਧੰਨ ਧੰਨ ਬਾਬਾ ਸੰਤ ਜਰਨੈਲ ਸਿੰਘ ਜੀ ਦੀ ਅਗਵਾਈ ਵਿੱਚ, ਜਿਨ੍ਹਾਂ ਨੇ ਇਹ ਵੱਡਾ, ਬਹੁਤ ਵੱਡਾ ਸੰਘਰਸ਼ ਲੜਿਆ ਤੇ ਦੋ ਤਿੰਨਾਂ ਚੌਂ ਮੁਲਕਾਂ ਦੀ ਹਕੂਮਤ ਨੂੰ ਦੇ ਦੰਦ ਖੱਟੇ ਕੀਤੇ ਉਹਨਾਂ ਨੇ। ਤੇ ਆਪਾਂ ਨੂੰ ਇਹ ਸਮਝਣਾ ਪਊਗਾ ਕਿ ਉਹਨਾਂ ਕੋਲ ਕਿਹੜੀ ਸ਼ਕਤੀ ਸੀ ਜਿਹੜਾ ਉਹਨਾਂ ਨੇ ਤਿੰਨਾਂ ਇਹ ਏਡੀ ਵੱਡੀ ਹਕੂਮਤ ਨਾਲ ਮੱਥਾ ਲਾਇਆ ਤੇ ਉਹਨਾਂ ਦੇ ਦੰਦ ਖੱਟੇ ਕੀਤੇ ਤੇ ਉਹਨਾਂ ਨੂੰ ਹਰਾਇਆ ਇੱਕ ਕਿਸਮ ਦਾ। ਤੇ ਇਹ ਜਿਹੜੀ ਉਹਨਾਂ ਕੋਲ ਸ਼ਕਤੀ ਸੀ ਨਾਮ ਬਾਣੀ ਦੀ, ਬਾਣੀ ਦੀ, ਬਾਣੇ ਦੀ ਸੀ। ਤੇ ਜੇ ਤੋਂ ਆਪਾਂ ਹੁਣ ਕਾਫੀ ਹੱਦ ਤੱਕ ਦੂਰ ਹੋ ਚੁੱਕੇ ਹਾਂ ਕਿ ਸਾਡੀ ਜਿਹੜੀ ਖੁਆਰੀ ਦਾ ਕਾਰਨ ਵੀ ਅਸੀਂ ਗੁਰੂ ਤੋਂ ਬੇਮੁਖ ਹੋ ਗਏ ਹਾਂ। ਤੇ ਗੁਰੂ ਦਾ ਅਸੀਂ ਪੱਲਾ ਫੜ ਕੇ ਹੀ ਇਹ ਦੁਬਾਰਾ ਉਸ ਮੁਕਾਮ 'ਤੇ ਪਹੁੰਚ ਸਕਦੇ ਹਾਂ, ਜਾਂ ਉਹੋ ਜਿਹੇ ਅਸੀਂ ਉਹਨਾਂ ਉਹਨਾਂ ਦੇ ਪੂਰਨਿਆਂ 'ਤੇ ਤਾਂ ਹੀ ਚੱਲ ਸਕਦੇ ਹਾਂ ਕਿ ਉਹਨਾਂ ਨੇ ਆਪਣੇ ਆਪ ਨੂੰ ਪਹਿਲਾਂ ਜਿੱਤਿਆ। ਜਾਂ ਸਾਡੇ 'ਚ ਤੇ ਹੁਣ ਸਾਡੀ ਕੌਮ 'ਚ ਵੰਡੀਆਂ ਦਾ ਕਾਰਨ ਕਿ ਅਸੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ 'ਚ ਫਸੇ ਹਾਂ। ਉਹਦੇ 'ਚੋਂ ਸਾਨੂੰ ਗੁਰਬਾਣੀ ਕੱਢ ਸਕਦੀ ਆ। ਸਾਡੀਆਂ ਛੋਟੀਆਂ ਛੋਟੀਆਂ ਚੌਧਰਾਂ ਜਿਹੜੀਆਂ ਅਸੀਂ ਲਈ ਫਿਰਦੇ ਹਾਂ, ਤੇ ਇਹੋ ਹੀ ਸਾਡੀ ਜਿਹੜੀਆਂ ਵੰਡੀਆਂ ਦਾ ਕਾਰਨ ਆ, ਤੇ ਇਹ ਵੰਡੀਆਂ ਦਾ ਫਾਇਦਾ ਜਿਹੜੀ ਸਾਡੇ ਦੁਸ਼ਮਣ ਆ ਉਹ ਵੱਧ ਚੜ੍ਹ ਕੇ ਉਠਾ ਰਹੇ ਆ। ਤੇ ਆਪਾਂ ਨੂੰ ਮੇਰਾ ਖਿਆਲ ਹੈ ਕਿ ਸਾਰਿਆਂ ਨੂੰ ਇਹ ਚੀਜ਼ ਆਪਣੇ ਅੰਦਰ ਵੀ ਝਾਤ ਮਾਰਨ ਦੀ ਲੋੜ ਹੈ ਕਿ ਹਕੂਮਤਾਂ ਤੇ ਸਾਡੀਆਂ ਦੁਸ਼ਮਣੀਆਂ, ਤੇ ਜਿਹੜਾ ਅਸੀਂ ਆਪਣੇ ਆਪ 'ਚ ਕਿੰਨੇ ਕੁ ਸਮ ਇਹ ਗੁਰੂ ਦੇ ਨੇੜੇ ਹੋ ਕੇ ਆਪਣੀ ਸਮਰੱਥਾ ਨੂੰ ਵਧਾਈਏ। ਜਿਹੜੇ ਅਸੀਂ ਆਪਸੀ ਮਤ ਭੇਦ ਆ, ਸਾਡੇ ਰਸਤਾ ਤਾਂ ਸਾਰਿਆਂ ਦਾ ਇੱਕੋ ਹੀ ਆ। ਇਸ ਇਹ ਇਹ ਚੀਜ਼ ਆ ਕਿ ਆਪਾਂ ਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਕਿ ਚਲੋ ਕਿਸੇ ਦਾ ਕਿਸੇ ਦਾ ਵੱਧ ਯੋਗਦਾਨ ਹੋ ਸਕਦਾ, ਕਿਸੇ ਦਾ ਘੱਟ ਹੋ ਸਕਦਾ। ਜਿਹੜਾ ਆਪਸ ਵਿੱਚ ਦੂਸ਼ਣਬਾਜ਼ੀ, ਆਪਸ ਵਿੱਚ ਸਾਡਾ ਉਲਝਣਾ ਜਿਹੜਾ, ਉਹ ਮੇਰੇ ਖਿਆਲ ਬਹੁਤ ਮਾੜੀ ਗੱਲ ਆ। ਸਾਨੂੰ ਆਪਸ ਵਿੱਚ ਇੱਕ ਦੂਜੇ ਨੂੰ ਬਰਦਾਸ਼ਤ ਕਰਨ ਦੀ ਸਬਰ ਸੰਤੋਖ ਜਾਂ ਗੁਰੂ ਸਾਹਿਬ ਕੋਲ ਮੰਗੀਏ ਤੇ ਆਪਸ ਵਿੱਚ ਇੱਕ ਦੂਜੇ ਨੂੰ ਸਹਿਣ ਕਰਨਾ, ਇੱਕ ਦੂਜੇ ਦੀ ਗੱਲ ਨੂੰ ਬਰਦਾਸ਼ਤ ਕਰਨਾ, ਇੱਕ ਦੂਜੇ ਨਾਲ ਬਹਿ ਕੇ ਸੰਵਾਦ ਰਚਾ ਕੇ ਜਿਹੜੇ ਜਿੱਥੇ ਵੀ ਕੋਈ ਕਮੀਆਂ, ਕਿਸੇ ਦੀ ਕੋਈ ਭੁੱਲ ਚੁੱਕ ਵੀ ਆ, ਉਹਦਾ ਵੀ ਅਹਿਸਾਸ ਕਰਾ ਸਾਰਿਆਂ ਨੇ ਮਿਲ ਜੁਲ ਕੇ ਤਾਂ ਹੀ ਅਸੀਂ ਅੱਗੇ ਵਧ ਸਕਦੇ ਹਾਂ ਆਪਣੀ ਕੌਮ ਨੂੰ। ਸਾਡੀ ਕੌਮ ਦੇ ਸਾਹਮਣੇ ਬੜੀਆਂ ਦਰਪੇਸ਼, ਬੜੀਆਂ ਬੜੇ ਵੱਡੇ ਆ ਇਹ ਸਮੱਸਿਆਵਾਂ ਵਾ, ਉਹਨਾਂ ਦਾ ਹੱਲ ਅਸੀਂ ਸਾਰੇ ਇੱਕ ਹੋ ਕੇ ਹੀ, ਇਹ ਜੇ ਅਸੀਂ ਇੱਕ ਲੜੀ ਪਰੋਵੇ ਜਾਵਾਂਗੇ, ਗੁਰੂ ਦੇ ਝੰਡੇ ਥੱਲੇ ਇਕੱਠੇ ਹੋਵਾਂਗੇ ਤਾਂ ਹੀ ਸੰਭਵ ਆ। ਤੇ ਜੇ ਅਸੀਂ ਇੱਦਾਂ ਹੀ ਆਪੋ ਪਾਰਟੀ ਬਾਜੀ, ਧੜੇਬਾਜ਼ੀ 'ਚ ਇੱਦਾਂ ਉਲਝੇ ਰਹੇ ਤੇ ਆਪੇ ਆਪ ਆਪਣੇ ਆਪ ਨੂੰ ਅਸੀਂ ਵੱਡਾ ਸਮਝਦੇ ਰਹੇ ਜਾਂ ਅਸੀਂ ਸਹੀ ਹਾਂ, ਜਿਹੜਾ ਕੋਈ ਬੰਦਾ ਜਿਹੜਾ ਵੀ ਕਹਿ ਰਿਹਾ, ਤੇ ਫਿਰ ਮੇਰਾ ਖਿਆਲ ਆਪਾਂ ਨੂੰ ਗੁਰੂ ਹੀ ਸਹੀ ਹੋ ਸਕਦਾ। ਅਸੀਂ ਹਮੇਸ਼ਾ ਭੁੱਲਣਹਾਰ ਹਾਂ, ਸਾਰਿਆਂ ਨੂੰ ਕੋਈ ਭੁੱਲਾਂ ਹੋ ਸਕਦੀਆਂ ਤੇ ਹੁੰਦੀਆਂ ਵੀ ਰਹਿਣਗੀਆਂ। ਇਸ ਕਰਕੇ ਆਪਾਂ ਗੁਰੂ ਦੇ ਹਜ਼ੂਰੀ 'ਚ ਇਹ ਪ੍ਰਣ ਕਰੀਏ ਕਿ ਅਸੀਂ ਆਪਸ ਵਿੱਚ ਨਾ ਉਲਝੀਏ ਕਿਸ ਗੱਲ 'ਤੇ। ਅਸੀਂ ਆਪਸ ਵਿੱਚ ਜੋ ਵੀ ਸਾਡੇ ਮਸਲੇ ਆ, ਗੁਰੂ ਦੀ ਹਜ਼ੂਰੀ 'ਚ ਬਹਿ ਕੇ ਆਪਾਂ ਉਹ ਉਹਨਾਂ ਤੋਂ ਸੇਧ ਲੈ ਕੇ ਉਹਨਾਂ ਦੇ ਕਹੇ ਅਨੁਸਾਰ ਆਪਾਂ ਜਿਹੜੇ ਨਾ ਕੋ ਬੈਰੀ ਨਹੀਂ ਬੇਗਾਨਾ, ਸਾਰੇ ਅਸੀਂ ਇੱਕ ਹਾਂ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਇਹਨਾਂ ਚੀਜ਼ਾਂ ਵੱਲ ਵੱਧ ਤੋਂ ਵੱਧ ਧਿਆਨ ਦੇਣਾ ਕਰ।
ਤਾਂ ਹੀ ਅਸੀਂ ਉਹਨਾਂ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰ ਸਕਦੇ ਹਾਂ ਜਿਨ੍ਹਾਂ ਨੇ ਸਾਡੇ ਲਈ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਔਰ ਸ਼ੁਰੂ ਤੋਂ ਲੈ ਕੇ ਹੁਣ ਤੱਕ ਵੀ ਇਹ ਲੜੀ ਚੱਲੀ ਜਾ ਰਹੀ ਆ। ਜਿਨ੍ਹਾਂ ਨੇ ਸਾਡੇ ਵਾਸਤੇ ਜੇਲ੍ਹਾਂ 'ਚ ਬੈਠੇ ਅੱਜ ਤੱਕ ਵੀ ਕਈ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਆ, ਉਹ ਉਹਨਾਂ ਨੂੰ ਵੀ ਅਸੀਂ ਤਾਂ ਹੀ ਬਾਹਰ ਕਢਾ ਸਕਾਂਗੇ ਜਾਂ ਉਹਨਾਂ ਦੇ ਪਿੱਛੇ ਤਾਂ ਉਹ ਤਾਂ ਹੀ ਅਸੀਂ ਖੜ੍ਹ ਸਕਾਂਗੇ ਜੇ ਅਸੀਂ ਸਾਰੇ ਇੱਕ ਹੋਵਾਂਗੇ। ਹਕੂਮਤ ਸਾਡੀ ਜਿਹੜੇ ਆਪਸੀ ਦੁਬਿਧਾ ਦਾ ਫਾਇਦਾ ਉਠਾ ਕੇ ਹੀ ਸਾਰੇ ਜਿਹੜਾ ਸਾਡੇ 'ਤੇ ਜ਼ੁਲਮ ਵੀ ਵੱਧ ਰਿਹਾ ਅਤੇ ਸਾਡੇ ਨਾਲ ਧੱਕੇ ਵੀ ਜਿਹੜੇ ਆ ਕਿ ਜਿਹੜੇ ਸਾਡੇ ਨਾਲ ਇਹ ਹਿੰਦੂ ਹਕੂਮਤ ਕਰ ਰਹੀ ਆ, ਉਹਦਾ ਤਾਂ ਅਸੀਂ ਜਵਾਬ ਤਾਂ ਹੀ ਦੇ ਸਕਦੇ ਜੇ ਅਸੀਂ ਇੱਕ ਹੋਈਏ। ਇੱਕ ਹੋਣ ਦਾ ਸਾਡੇ ਕੋਲ ਇੱਕ ਸਾਡਾ ਗੁਰੂ ਆ ਅਤੇ ਗੁਰੂ ਦਾ ਪੱਲਾ ਫੜ ਕੇ ਹੀ ਅਸੀਂ ਇੱਕ ਹੋ ਸਕਦੇ ਹਾਂ। ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਇਹੋ ਬੇਨਤੀ ਹੈ ਕਿ ਮੈਂ ਤਾਂ ਕੋਈ ਬੁਲਾਰਾ ਵੀ ਨਹੀਂ, ਤੁਹਾਡਾ ਇਹ ਚੀਜ਼ ਹੈ ਕਿ ਅਸੀਂ ਮੈਂ ਤੇ ਤੁਹਾਡੀ ਬੇਨਤੀ 'ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਇੱਕ ਨਮਸਕਾਰ ਕਰਨ, ਸ਼ਹੀਦਾਂ ਨੂੰ ਨਮਸਕਾਰ ਕਰਨ ਵਾਸਤੇ ਆਇਆ। ਮੈਂ ਵੀ ਬੜਾ ਵਡਭਾਗਾ ਸਮਝਦਾ ਆਪਣੇ ਆਪ ਨੂੰ ਕਿ ਤੁਸੀਂ ਸਾਨੂੰ ਇਹ ਮੌਕਾ ਦਿੱਤਾ ਅਤੇ ਉਹਨਾਂ ਸ਼ਹੀਦਾਂ ਨੂੰ ਕੋਟਨ ਕੋਟ ਪ੍ਰਣਾਮ ਹੈ ਜਿਨ੍ਹਾਂ ਨੇ ਸਾਡੀ ਕੌਮ ਦੀ ਅਣਖ ਨੂੰ ਜੋ ਜੋ ਸਾਡੇ ਗੁਰੂ ਸਾਹਿਬ ਨੇ ਸਿਧਾਂਤ ਦਿੱਤੇ ਉਹਨਾਂ 'ਤੇ ਪਹਿਰਾ ਦਿੰਦਿਆਂ ਹੋਇਆਂ ਉਹਨਾਂ ਨੇ ਇਹ ਸਾਰੀਆਂ ਚੀ ਆਪਣੀ ਜ਼ਿੰਦਗੀਆਂ ਕੁਰਬਾਨ ਕਰਤੀਆਂ ਸਾਡੇ ਤੋਂ। ਅਤੇ ਸਾਨੂੰ ਉਹਨਾਂ ਦੀ ਵਿਰਾਸਤ ਨੂੰ ਸੰਭਾਲਣ ਦੀ ਲੋੜ ਆ ਅਤੇ ਉਹਨਾਂ ਦੇ ਪੂਰਨਿਆਂ 'ਤੇ ਚੱਲਣ ਦੀ ਲੋੜ ਆ। ਉਹ ਤਾਂ ਹੀ ਹੈ ਕਿ ਸਾਨੂੰ ਬਾਣੀ ਬਾਣੀ ਦੇ ਧਾਰਨੀ ਹੋਣਾ, ਅੰਮ੍ਰਿਤਧਾਰੀ ਹੋਣਾ, ਜੋ ਉਹਨਾਂ ਦਾ ਮੁੱਖ ਆਦੇਸ਼ ਸੀਗਾ, ਇਹ ਉਹ ਸਾਰੇ ਸਾਨੂੰ ਅਪਣਾਉਣ ਦੀ ਲੋੜ ਆ। ਅਤੇ ਮੈਂ ਜ਼ਿਆਦਾ ਕੋਈ ਗੱਲਾਂ ਨਹੀਂ ਕਹਿ ਸਕਦਾ, ਮੈਂ ਤਾਂ ਉਹਨਾਂ ਨੂੰ ਕੋਟਨ ਕੋਟ ਨਮਨ ਹੀ ਕਰ ਸਕਦਾ ਕਿ ਜਿਨ੍ਹਾਂ ਨੇ ਏਡੇ ਵੱਡੇ ਕਾਰਨਾਮੇ ਕੀਤੇ। ਉਹਨਾਂ ਤੋਂ ਬਾਅਦ 'ਚ ਵੀ ਜਿਹੜੇ ਸਾਡੇ ਜੋ ਸ਼ਹੀਦੀਆਂ ਦੀ ਲੜੀ ਚੱਲਦੀ ਆ, ਉਹਦੇ 'ਚ ਵੀ ਉਹਨਾਂ ਨੇ ਬੜੇ ਬੜੇ ਯੋਧਿਆਂ ਨੇ ਜੋ ਸਾਡੇ ਨਾਲ ਜ਼ੁਲਮ ਕਰਨ ਵਾਲੇ ਸੀ ਉਹਨਾਂ ਨੂੰ ਸਬਕ ਸਿਖਾਇਆ ਅਤੇ ਸਾਡੀ ਕੌਮ ਦਾ ਨਾਂ ਉੱਚਾ ਕੀਤਾ। ਅਤੇ ਇੰਨਾ ਕੁਛ ਕਹਿੰਦਾ ਹੋਇਆ ਮੈਂ ਤੁਹਾਡੇ ਕੋਲ ਭੁੱਲ ਚੁੱਕ ਦੀ ਖਿਮਾ ਚਾਹੁੰਦਾ ਵਾਂ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਪਾਲ ਸਿੰਘ ਦੱਸ ਦਿਓ, ਚੜ੍ਹਦੀ ਕਲਾ 'ਚ ਦੱਸ ਦਿਓ ਮਾੜਾ ਜਿਹਾ ਪਤਾ।
ਬਾਕੀ ਮੈਂ ਸਮੂਹ ਸਿੱਖ ਸੰਸਾਰ 'ਚ ਜਿੱਥੇ ਵੀ ਸੰਗਤਾਂ ਵਸਦੀਆਂ, ਉਹਨਾਂ ਨੇ ਜਿਹੜਾ ਅੰਮ੍ਰਿਤਪਾਲ ਨੂੰ ਸਹਿਯੋਗ ਦਿੱਤਾ, ਉਹ 'ਤੇ ਵਿਸ਼ਵਾਸ ਜਤਾਇਆ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਹੋਵਾਂਗੇ। ਅਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਉਹ ਇਹ ਕੌਮ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਕੰਮ ਕਰਦੇ ਰਹਿਣਗੇ। ਰਾਜਨੀਤੀ ਉਹਨਾਂ ਦਾ ਕੋਈ ਕਿੱਤਾ ਨਹੀਂਗਾ ਜਾਂ ਉਹਨਾਂ ਦਾ ਕੋਈ ਸ਼ੌਂਕ ਨਹੀਂ ਉਹਨਾਂ ਨੂੰ। ਚਲੋ ਸੰਗਤਾਂ ਨੇ ਇਹ ਫਰਮਾਨ ਕੀਤਾ ਤੇ ਉਹਨਾਂ ਦਾ ਹੁਕਮ ਮੰਨਿਆ ਤੇ ਉਹਨਾਂ ਦਾ ਮਕਸਦ, ਮੇਨ ਮਕਸਦ ਹੈ ਖਾਲਸੇ ਜੀ ਦੇ ਬੋਲ ਬਾਲੇ, ਇਸ ਕਰਕੇ ਉਹਦੇ ਲਈ ਕੰਮ ਕੀਤਾ ਜਾਊਗਾ। ਜੋ ਵੀ ਜੋ ਉਹਨਾਂ ਨੂੰ ਸਮਰੱਥਾ ਤੁਸੀਂ ਦਿੱਤੀ, ਤੁਸੀਂ ਬਖਸ਼ੀ ਆ, ਇਹ ਕਰਕੇ ਇਹ ਸੰਗਤਾਂ ਦੇ ਭਲੇ ਲਈ ਹਮੇਸ਼ਾ ਉਹ ਸੋਚਦੇ ਰਹਿਣਗੇ। ਘਰ ਸਾਡਾ ਪਰਿਵਾਰ ਜਿਹੜਾ ਵੱਧ ਤੋਂ ਵੱਧ ਸਿੱਖੀ ਦੇ ਬੋਲਬਾਲੇ ਲਈ ਕੰਮ ਕਰਦਾ ਰਹੂਗਾ। ਇਹ ਇੰਨੀਆਂ ਕੁ ਬੇਨਤੀਆਂ ਮੈਂ ਤੁਹਾਡਾ ਪੂਰੇ ਸਿੱਖ ਸੰਸਾਰ ਵਾਸਤੇ ਸਾਰੇ ਲੋਕਾਂ ਦਾ ਜਿਨ੍ਹਾਂ ਨੇ ਇਸ ਮੁਹਿੰਮ 'ਚ ਵੱਧ ਚੜ੍ਹ ਕੇ ਹਿੱਸਾ ਪਾਇਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।